ਅੱਜ ਪੁਲਿਸ ਸਟੇਸ਼ਨ ਤਲਵਾੜਾ ਵੱਲੋਂ ਕੀਤੀ ਗਈ ਨਾਕਾਬੰਦੀ ਦੌਰਾਨ 6 ਟਿੱਪਰਾਂ ਨੂੰ, ਜੋ ਕਿ ਰੇਤਾ ਔਰ ਬਜਰੀ ਲੈ ਕੇ ਓਵਰਲੋਡਡ ਸਨ, ਉਹਨਾਂ ਨੂੰ ਪਕੜ ਕੇ ਥਾਣੇ ਅੰਦਰ ਲੈ ਆਂਦਾ ਗਿਆ ਹੈ। ਇਹ ਸਾਹਮਣੇ ਖੜੇ ਨੇ 6 ਟਿੱਪਰ ਔਰ ਇਹਨਾਂ ਤੇ ਕਾਰਵਾਈ ਆਰੰਭ ਕਰ ਦਿੱਤੀ ਗਈ ਹੈ। ਇੱਥੇ ਵਰਣਨਯੋਗ ਹੈ ਕਿ ਪਹਿਲਾਂ ਵੀ ਕੰਢੀ ਅਗੇਂਸਟ ਇਲੀਗਲ ਮਾਈਨਿੰਗ ਦੇ ਵਰਕਰਾਂ ਨੇ ਇੱਕ ਫੋਕਲੈਨ ਤੇ ਦੋ ਟਿੱਪਰ ਗੱਡੀਆਂ ਇਹਨਾਂ ਨੂੰ ਫੜ ਕੇ ਰੰਗੇ ਹੱਥੀਂ ਦਿੱਤੀਆਂ ਸੀ, ਪਰ ਖਣਨ ਵਿਭਾਗ ਤੇ ਪੁਲਿਸ ਦੀ ਕਾਰਵਾਈ ਹਜੇ ਤੱਕ ਉਹਨਾਂ ਦੇ ਉੱਪਰ ਕੋਈ ਨਹੀਂ ਹੋਈ। ਤੇ ਖਣਨ ਅਧਿਕਾਰੀ ਨੂੰ ਜਦੋਂ ਪੁੱਛਿਆ ਗਿਆ ਸੀ ਤਾਂ ਉਸਨੇ ਕਿਹਾ ਸੀ ਕਿ ਅਸੀਂ ਲੀਗਲ ਵਿਚਾਰ ਜਿਹੜੇ ਆ ਉਹ ਲੈ ਰਹੇ ਹਾਂ, ਪਰ 3 ਮਹੀਨੇ ਬੀਤ ਗਏ ਨੇ, ਹਾਲੇ ਤੱਕ ਲੀਗਲ ਵਿਚਾਰ ਜਿਹੜੇ ਨਹੀਂ ਆਏ। ਅੱਜ ਫੇਰ ਇਹ ਜਿਹੜੇ ਫੜੇ ਨੇ 6 ਟਿੱਪਰ ਜੋ ਓਵਰਲੋਡਡ ਸਨ, ਉਹਨਾਂ ਨੂੰ ਥਾਣੇ ਮੂਹਰੇ ਜੋ ਖੜਾ ਕੀਤਾ ਗਿਆ। ਉਸ ਸੰਬੰਧ ਵਿੱਚ ਜਦੋਂ ਪੁਲਿਸ ਸਟੇਸ਼ਨ ਤਲਵਾੜਾ ਨੂੰ ਕਿਹਾ ਤਾਂ ਉਹਨਾਂ ਨੇ ਕੀ ਕਿਹਾ, ਸੁਣੋ। ਐਸਓ ਸਾਹਿਬ, ਅੱਜ ਤੁਸੀਂ ਪੰਜ ਟਿੱਪਰ ਜਿਹੜੇ ਨੇ ਔਨ ਰੋਡ ਰੇਤਾ ਔਰ ਬਜਰੀ ਦੇ ਫੜੇ ਨੇ, ਇਹ ਲਿਆ ਕੇ ਤੁਸੀਂ ਥਾਣੇ ਅੱਗੇ ਖੜੇ ਕੀਤੇ ਨੇ, ਇਹਨਾਂ ਤੇ ਤੁਸੀਂ ਕੀ ਕਾਰਵਾਈ ਕਰ ਰਹੇ ਹੋ?
ਇਹ ਟਿੱਪਰ ਰਾਉਂਡ ਕੀਤੇ ਆ ਪੰਜ, ਚਾਰ ਪੰਜ ਜਿਹੜੇ ਹੈਗੇ ਆ, ਇਹ ਲਿਆ ਕੇ ਇਹਨਾਂ ਦੀ ਮਾਈਨਿੰਗ ਡਿਪਾਰਟਮੈਂਟ ਨੂੰ ਬੁਲਾਇਆ ਉੱਥੇ ਮੌਕੇ ਤੇ, ਆ ਰਹੇ ਉਹ ਵੀ।
ਮਾਈਨਿੰਗ ਡਿਪਾਰਟਮੈਂਟ ਕਿਹਨਾਂ ਨੂੰ ਸੂਚਨਾ ਦਿੱਤੀ ਤੁਸੀਂ?
ਇਹਨਾਂ ਦਾ ਏਰੀਆ ਪੈਂਦਾ, ਸਰਕਲ ਸਾਡਾ ਦਸੂਹਾ ਸਰਕਲ ਪੈਂਦਾ, ਦਸੂਹੇ ਦੇ ਐਸਡੀਓ ਸਾਹਿਬ ਆ ਰਹੇ।
ਦਸੂਹੇ ਦੇ ਐਸਡੀਓ ਸਾਹਿਬ, ਮਿਹਰਬਾਨੀ ਜੀ ਬਹੁਤ। ਜਦੋਂ ਮਾਈਨਿੰਗ ਵਿਭਾਗ ਦੇ ਦਸੂਹਾ ਸਰਕਲ ਦੇ ਐਸਡੀਓ ਨੂੰ ਟੈਲੀਫੋਨ ਰਾਹੀਂ ਪੁੱਛਣ ਦਾ ਯਤਨ ਕੀਤਾ ਗਿਆ ਤਾਂ ਉਹਨਾਂ ਨੇ ਕਿਹਾ, ਮੈਂ ਤਾਂ ਨਹੀਂ ਆ ਰਿਹਾ, ਪਰ ਮੇਰੇ ਦੋ ਜੇਈ ਜਤਿਨ ਅਤੇ ਮਨਿੰਦਰ ਸਿੰਘ ਪਹੁੰਚ ਰਹੇ ਨੇ ਅਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਇੰਤਜ਼ਾਰ ਹੈ ਖਣਨ ਵਿਭਾਗ ਦਾ ਅਤੇ ਪੁਲਿਸ ਪ੍ਰਸ਼ਾਸਨ ਦਾ ਕਿ ਇਹ ਦੋਵੇਂ ਹੁਣ ਇਹਨਾਂ ਓਵਰਲੋਡਡ ਜਿਹੜੇ ਟਰੱਕ ਨੇ ਉਹਨਾਂ ਤੇ ਕੀ ਕਾਰਵਾਈ ਕਰਦੇ ਹਨ।